ਡੀਲਰਸ਼ਿਪਸ ਦੇ ਨਾਂ ਤੇ ਲੋਕਾਂ ਨੂੰ ਲੁੱਟਿਆ ਜਾ ਰਿਹਾ। ਤੁਹਾਡੇ ਉਹਦੇ ਬਾਰੇ ਕੀ ਵਿਚਾਰ ਨੇ?
ਦੇਖ ਬਈ, ਮੇਰੇ ਤਾਂ ਇੱਕੋ ਹੀ ਵਿਚਾਰ ਆ, ਮੈਂ ਚਾਹੁੰਦਾ ਤੁਹਾਡੇ ਪੈਸੇ, ਤੁਹਾਡੇ ਸਾਰੇ ਪੈਸੇ ਜਿੰਨੇ ਬਚ ਸਕਦੇ ਆ ਬਚ ਜਾਣ। ਜਿੰਨੇ ਸਟੂਡੈਂਟ ਨਵੇਂ ਆਉਣੇ ਹੋ, ਜਿੰਨਿਆਂ ਨੂੰ ਹਜੇ ਨਹੀਂ ਪਤਾ, ਇੱਥੇ ਆ ਜਾਂਦੇ ਹੋ ਚਾਰ ਪੰਜ ਛੇ ਮਹੀਨਿਆਂ ਬਾਅਦ ਤੁਸੀਂ ਕਹਿੰਦੇ ਹੋ ਗੱਡੀ ਲੈਣੀ ਆ, ਕਦੇ ਵੀ ਡੀਲਰਸ਼ਿਪ ਵਾਲਿਆਂ ਕੋਲ ਜਾ ਕੇ ਮਹਿੰਗੀਆਂ ਗੱਡੀਆਂ ਦਾ ਪੰਗਾ ਨਾ ਲਓ। ਜਿਹੜੀ ਮੇਨ ਗੱਲ ਆ ਸਿਮਰਨ, ਤੂੰ ਗਿਆ ਸੀ, ਤੇਰਾ ਐਕਸਪੀਰੀਅੰਸ ਕੀ ਰਿਹਾ?
ਸਹੀ ਗੱਲ ਹੈ।
ਤੂੰ ਹੁਣ ਪਿੱਛੇ ਜੇ ਜਾ ਕੇ ਆਇਆ ਅਮਨ ਸੁੱਖੀ ਸਬਾਠ ਵਾਲਿਆਂ ਦੇ।
ਪਹਿਲੀ ਗੱਲ ਤਾਂ ਉਹ ਗੱਲਾਂ ਤਾਂ ਨਹੀਂ ਵਾਰੇ ਆਉਣ ਦਿੰਦੇ ਕਿਸੇ ਨੂੰ।
ਹੂੰ
ਜਿਹੜੀ ਗੱਡੀ ਪੰਦਰਾਂ ਹਜ਼ਾਰ ਉਹਦੀ ਮਤਲਬ ਬੇਸ ਵੈਲਿਊ ਆ, ਉਹਨੂੰ ਉਹ ਪੱਚੀ ਹਜ਼ਾਰ ਦੀ ਬਣਾਉਂਦੇ ਆ।
ਹੂੰ ਹੂੰ ਜਿਹੜੀ ਗੱਡੀ ਸੱਠ ਹਜ਼ਾਰ ਸੱਤਰ ਹਜ਼ਾਰ ਚੱਲੀ ਆ, ਜਿਹਦਾ ਮੁੱਲ ਅਸਲੀ ਨਵੀਂ ਦਾ ਅਠਾਈ ਹਜ਼ਾਰ ਆ ਨਾ, ਬੱਤੀ ਬੱਤੀ ਹਜ਼ਾਰ ਦੀ ਲਾਈ ਬੈਠੇ ਆ।
ਉਹ ਵੀ ਤਾਂ ਪ੍ਰੋਬਲਮ
ਇਹ ਇਹ ਘਪਲੇ ਜੇ ਤੂੰ ਦੱਸ ਸਕੇ ਵੀ ਇਹ ਘਪਲੇ ਕਿਉਂ ਕਰਦੇ ਆ, ਕਿਹਦੇ ਨਾਲ ਹੁੰਦਾ ਇਹ, ਕੋਈ ਆਈਡੀਆ ਦੇਵੇਂਗਾ ਨਵਿਆਂ ਨੂੰ?
ਜਿਹਨੂੰ ਅੱਗ ਲੱਗੀ ਹੁੰਦੀ ਹੈ ਗੱਡੀ ਲੈਣ ਦੀ।
ਇਹਨਾਂ ਦਾ ਚਾਰਾ ਉਹ ਲੋਕ ਬਣਦੇ ਆ ਜਿਹੜੇ ਆਉਣ ਸਾਰ ਧਿਆਨ ਨਹੀਂ ਦਿੰਦੇ, ਫੋਨਾਂ ਦੇ ਬਿੱਲਾਂ ਕਰਕੇ ਵਿਚਾਰਿਆਂ ਨੂੰ ਪਤਾ ਨਹੀਂ ਕ੍ਰੈਡਿਟ ਸਕੋਰ ਖਰਾਬ ਹੋ ਜਾਂਦੇ ਆ।
ਹੂੰ
ਤੇ ਬਾਅਦ 'ਚ ਇਹੋ ਜਿਹੇ ਡੀਲਰਸ਼ਿਪਾਂ ਵਾਲੇ ਪਤਾ ਕੀ ਕਹਿੰਦੇ ਆ, ਜੀ ਤੁਹਾਡੀ ਗੱਡੀ ਅਪਰੂਵ ਨਹੀਂ ਹੋਣੀ, ਤੁਸੀਂ ਸਾਡੇ ਕੋਲ ਆਓ, ਨੋ ਕ੍ਰੈਡਿਟ ਬੈਡ ਕ੍ਰੈਡਿਟ ਤੁਹਾਨੂੰ ਕਰਵਾ ਕੇ ਦੇਵਾਂਗੇ, ਪਰਸੈਂਟੇਜ ਦਸ ਦਸ ਪਰਸੈਂਟ। ਬਹੁਤ ਧੋਖਾਧੜੀ ਚੱਲ ਰਹੀ ਆ, ਖਾਸ ਤੌਰ ਤੇ ਪੰਜਾਬੀਆਂ ਦੀਆਂ ਡੀਲਰਸ਼ਿਪਾਂ ਨਾ ਜਿਹੜੀਆਂ, ਕਦੇ ਬਈ ਸਰਚ ਕਰਿਓ, ਸਮਝਿਓ ਇਸ ਗੱਲ ਨੂੰ, ਢਾਂਚਾ ਚੱਲ ਕੀ ਰਿਹਾ। ਇਹ ਸਿਰਫ ਉਹ ਲੋਕਾਂ ਨੂੰ ਫਸਾਉਂਦੇ ਆ ਸਿਮਰਨ, ਜਿਹੜੇ ਜਿਹੜੇ ਵਿਚਾਰੇ ਕੀ ਕਹਿੰਦੇ ਹੁੰਦੇ ਉਹਨਾਂ ਨੂੰ ਫਸੇ ਹੋਏ ਆ, ਜਿਨ੍ਹਾਂ ਕੋਲ ਰਾਹ ਨਹੀਂ ਹੈਗਾ, ਆਪਸ਼ਨ ਨਹੀਂ ਹੈਗੀ, ਇਹ ਲੋਕ ਉਹਨਾਂ ਨੂੰ ਟਾਰਗੇਟ ਕਰਦੇ ਆ।
ਹਾਂ, ਜਿੰਨਾ ਕੋਲ ਆਪਸ਼ਨ ਨਹੀਂ ਹੈਗੀ ਪਹਿਲਾਂ ਕੋਈ।
ਤਾਂ ਹੀ ਇਹਨਾਂ ਦੀਆਂ ਐਡਾਂ ਆਉਂਦੀਆਂ, ਤਾਂ ਹੀ ਇਹਨਾਂ ਦੇ ਰੇਡੀਓ ਤੇ ਸਾਰਾ ਦਿਨ ਨਾਮ ਗੂੰਜਦੇ ਆ। ਕਾਹਤੋਂ ਗੂੰਜਦੇ ਆ? ਆ ਜਾਓ ਮੁਰਗੀਆਂ, ਆ ਜਾਓ ਸਾਡੇ ਕੋਲ ਤੇ ਅਸੀਂ ਵੱਢ ਦਈਏ, ਹਲਾਲ ਕਰ ਦਈਏ। ਆਹ ਸਿਸਟਮ ਚੱਲੀ ਜਾਂਦਾ।
ਬਿਲਕੁਲ।
ਮੇਰੀ ਇੱਕੋ ਐਡਵਾਈਸ ਆ, ਜਿੰਨੇ ਬੱਚੇ ਆਉਂਦੇ ਆ ਬਈ ਕੈਸ਼ ਤੇ ਗੱਡੀ ਲਓ, ਚਾਰ ਹਜ਼ਾਰ ਲਾਓ, ਪੰਜ ਲਾਓ, ਵੱਧ ਤੋਂ ਵੱਧ ਇਕੱਠਾ ਕਰੋ। ਡੀਲਰਸ਼ਿਪਾਂ ਤੇ ਇੰਟਰਸਟ ਰੇਟ ਨਾ ਪਵਾਓ ਬਾਈ, ਠੀਕ ਹੈ, ਬਹੁਤ ਮਹਿੰਗਾ ਇੰਟਰਸਟ ਰੇਟ ਆ, ਨਾ ਇੰਨਾ ਟੈਕਸ ਪਵਾਓ। ਹਜੇ ਤੁਸੀਂ ਸਟੂਡੈਂਟ ਹੋ, ਚੁੱਪ ਕਰਕੇ ਕਮਾਈ ਕਰੋ, ਆਪਣਾ ਫੀਸਾਂ ਕੱਢੋ, ਇਸ ਚੀਜ਼ ਵੱਲ ਧਿਆਨ ਦਿਓ। ਜੇ ਗੱਡੀ ਮਹਿੰਗੀ ਲੈਣੀ ਆ, ਭਾਰ ਝੱਲਦਾ ਹੈ ਵੀ ਸਿਮਰਨ, ਮੰਨ ਲਾ ਬਾਪੂ ਕੋਲ ਪੈਸਾ ਬਹੁਤ ਪਿਆ, ਪੱਚੀ ਤੀਹ ਕਿੱਲਿਆਂ ਵਾਲੇ ਵੀ ਹੁੰਦੇ ਆ ਕਈ ਹਨਾ ਇੱਥੇ, ਜੇ ਪੈਸਾ ਹੈਗਾ, ਪਿੱਛੋਂ ਸਪੋਰਟ ਹੈਗੀ ਆ, ਮੰਗਾ ਲਓ।
ਹੂੰ ਹੂੰ ਬਿਲਕੁਲ ਬਿਲਕੁਲ
ਪਰ ਡੀਲਰਸ਼ਿਪਾਂ ਦੇ ਵੀ ਅੱਠ ਦਸ ਲੱਖ ਤਾਂ ਮੈਂ ਤੁਹਾਨੂੰ ਨਾ ਗਿਣਤੀ ਦਾ ਗਿਣਾ ਦੂੰ, ਜਿਹਦੇ ਵਿੱਚ ਇੰਟਰਸਟ ਸੱਤ ਅੱਠ ਹਜ਼ਾਰ ਡਾਲਰ ਤੁਹਾਨੂੰ ਇੰਟਰਸਟ ਹੀ ਆ, ਅੱਠ ਹਜ਼ਾਰ ਡਾਲਰ ਉਹ ਹੋ ਗਿਆ, ਬਾਕੀ ਸੱਤ ਹਜ਼ਾਰ ਦੇ ਥੱਲੇ ਪੰਤਾਲੀ ਸੌ ਚਾਰ ਹਜ਼ਾਰ ਤੁਹਾਨੂੰ ਟੈਕਸ ਪੈ ਜਾਣਾ ਮਹਿੰਗੀ ਗੱਡੀ ਤੇ। ਲਟਰਮ ਪਟਰਮ ਖਰਚੇ ਇਹਨਾਂ ਨੇ ਆਪਦੀ ਪੰਦਰਾਂ ਸੌ ਦੋ ਹਜ਼ਾਰ ਡਾਕੂਮੈਂਟ ਫੀਸ ਪਾ ਦੇਣੀ ਆ, ਕਰ ਕਰਾ ਕੇ ਵੀ ਤੁਹਾਡਾ ਸੱਤ ਅੱਠ ਲੱਖ ਇੰਡੀਆ ਵਾਲਾ ਬਣ ਜਾਣਾ। ਹੁਣ ਤੁਹਾਡੇ ਤੇ ਆ, ਤੁਸੀਂ ਉਹ ਸੱਤ ਅੱਠ ਲੱਖ ਬਚਾਉਣਾ ਕਿ ਨਹੀਂ ਬਚਾਉਣਾ।
ਬਿਲਕੁਲ।
ਇਹ ਇਹ ਚੱਲ ਰਿਹਾ ਨਾ,
ਬਾਕੀ ਕਿਸੇ ਦੇ ਪੰਪਾਂ 'ਚ ਨਾ ਆਓ। ਕੋਈ ਤੁਹਾਨੂੰ ਕਹੀ ਜਾਵੇ ਵੀ ਹਾਂ ਯਾਰ ਆਹ ਗੱਡੀ ਚੱਕ ਲਾ, ਕੋਈ ਗੱਲ ਨਹੀਂ, ਮਹਿੰਗੀ ਆ, ਕੋਈ ਗੱਲ ਨਹੀਂ, ਕਿਸ਼ਤਾਂ ਨਿਕਲ ਜਾਂਦੀਆਂ, ਇਹ ਉਹ ਬਹੁਤ ਕੁਛ ਕਹੂਗਾ ਅਗਲਾ, ਪਰ ਨਹੀਂ, ਪੰਪਾਂ 'ਚ ਨਾ ਆਓ ਕਦੇ। ਆਪਣਾ ਹਿਸਾਬ ਦੇਖੋ, ਜੇ ਤੁਹਾਡਾ ਓਨਾ ਤੁਹਾਡਾ ਪੈਸਾ ਬਣਦਾ ਮਹੀਨੇ ਦੇ ਹਿਸਾਬ ਨਾਲ, ਕਿਸ਼ਤ ਨਿਕਲ ਜੂਗੀ ਤਾਂ ਲਓ। ਬੈਟਰ ਇਹੀ ਆ ਵੀ ਇਹਨਾਂ ਦੇ ਚੱਕਰ 'ਚ ਨਾ ਪਓ ਯਾਰ।
ਦੇਖ ਲਓ ਯਾਰ, ਖੜੇ ਪੈਰੀ ਦਸ ਹਜ਼ਾਰ ਤੋਂ ਬਾਰਾਂ ਪੰਦਰਾਂ ਹਜ਼ਾਰ ਡਾਲਰ ਤੁਹਾਡਾ ਸੇਵ ਹੋ ਰਿਹਾ। ਸੁਜੈਸ਼ਨ ਤੁਹਾਡੇ ਤੇ ਆ, ਤੁਸੀਂ ਬਚਾਉਣੇ ਆ ਜਾਂ ਨਹੀਂ ਬਚਾਉਣੇ।
ਠੀਕ ਹੈ, ਇੰਨਾ ਕਹਿ ਸਕਦੇ ਹਾਂ, ਸੁਜੈਸ਼ਨ ਮੰਨ ਲਓ, ਇਸ ਗੱਲ ਨੂੰ ਆਪਦੇ ਤੇ ਲਾਗੂ ਕਰਕੇ ਦੇਖ ਲਓ। ਕਮਾਈ ਕਰੋ ਪਹਿਲਾਂ, ਨਾ ਕਿ ਇੰਟਰਸਟ ਦਿਓ, ਨਾ ਕਿ ਫਾਲਤੂ ਦੇ ਝੰਜੜਾਂ 'ਚ ਪਾਓ, ਬਾਅਦ 'ਚ ਤਕਲੀਫ ਤੁਹਾਨੂੰ ਹੀ ਆਉਣੀ ਆ।
ਹੂੰ ਹੂੰ
ਤੇ ਸਾਰੇ ਦਰਸ਼ਕਾਂ ਦਾ ਜੋ ਦੇਖਣਗੇ, ਜੋ ਸਿੱਖਣਗੇ ਬਾਈ, ਕਮੈਂਟ 'ਚ ਵੀ ਦੱਸ ਦਿਓ ਗੱਲ ਸਹੀ ਹੈ ਜਾਂ ਨਹੀਂ। ਤੇ ਸਾਰਿਆਂ ਦਾ ਧੰਨਵਾਦ ਮੇਰੇ ਵੀਰ, Thank you ਜੀ।
Thank you so much.